ਹਾਈ, ਸਤਿ ਸ਼੍ਰੀ ਅਕਾਲ। ਤੋਂ ਸਾਵਨ ਦਾ ਮਹੀਨਾ ਆ ਚੁੱਕਿਆ ਹੈ, ਸੋ ਆਪਾਂ ਫਾਸਟ ਵੀ ਰੱਖ ਰਹੇ ਹਾਂ ਔਰ ਆਪਾਂ ਇੰਜੋਏ ਵੀ ਬਹੁਤ ਕਰਦੇ ਹਾਂ। ਸੋ ਅਸੀਂ ਚੱਲੇ ਨਵਾਂ ਸ਼ਹਿਰ ਤੀਜ ਫੰਕਸ਼ਨ ਤੇ। ਸੋ ਲਾਸਟ ਟਾਈਮ ਵੀ ਅਸੀਂ ਗਏ ਸੀ ਤੇ ਇਸ ਸਾਲ ਵੀ ਸਾਨੂੰ ਇਨਵਾਈਟ ਕੀਤਾ ਹੈ। ਸੋ ਅਸੀਂ ਜਾ ਰਹੇ ਹਾਂ, ਬਹੁਤ ਇੰਜੋਏ ਕੀਤਾ। ਅਸੀਂ ਗਏ ਰੋਡਵੇਜ਼ ਦੀ ਬੱਸ 'ਚ। ਜਿਹੜੀਆਂ ਅਸੀਂ ਰਸਤੇ ਚੀਜ਼ਾਂ ਦੇਖੀਆਂ, ਉਹ ਮੈਂ ਸਾਰੀਆਂ ਕੈਪਚਰ ਕੀਤੀਆਂ। ਘਰ ਜਾ ਕੇ ਅਸੀਂ ਪਰੌਂਠੀਆਂ ਖਾਈਆਂ, ਬਹੁਤ ਸਵਾਦ ਪਰੌਂਠੀਆਂ ਸੀਗੀਆਂ, ਬੈਠ ਕੇ ਆਰਾਮ ਨਾਲ ਪਰੌਂਠੀ ਖਾਈ। ਉਸ ਤੋਂ ਬਾਅਦ ਆਪਣੀ ਰੀਲਸ ਦੀ ਅਸੀਂ ਪਹਿਲੀ ਸ਼ੁਰੂਆਤ ਕੀਤੀ, ਜੋ ਕਿ ਅਸੀਂ ਆਹੀ ਕਰ ਸਕਦੇ ਹਾਂ ਨਾ। ਸੋ ਜਿੱਥੇ ਅਸੀਂ ਫੰਕਸ਼ਨ ਤੇ ਗਏ ਸੀ, ਫੂਡ ਤਾਂ ਮਜ਼ਾ ਹੀ ਆ ਗਿਆ। ਪਤਾ ਨਹੀਂ ਕਿੰਨੇ ਤਰ੍ਹਾਂ ਦਾ ਸੈਲਡ ਹੀ ਸੀਗਾ। ਤੀਜ ਫੰਕਸ਼ਨ 'ਚ ਇੰਨਾ ਵਧੀਆ ਡਿਲੀਸ਼ੀਅਸ ਫੂਡ ਮੈਂ ਮਤਲਬ ਬਹੁਤ ਰੇਅਰ ਹੀ ਤੀਜ ਵਿੱਚ ਮਿਲਦਾ। ਸੋ ਲਾਸਟ ਟਾਈਮ ਅਸੀਂ ਵੀ ਕੀਤੀ ਸੀ, ਮੇਰੇ ਫੂਡ 'ਚ ਹੀ ਪ੍ਰੋਬਲਮ ਆਈ ਸੀ, ਪਰ ਇੱਥੇ ਫੂਡ 'ਚ ਕੋਈ ਪ੍ਰੋਬਲਮ ਨਹੀਂ ਸੀ। ਫੂਡ ਬਹੁਤ ਟੇਸਟੀ ਸੀ। ਫੰਕਸ਼ਨ 'ਚ ਇੰਨਾ ਮਜ਼ਾ ਆਇਆ ਨਾ, ਮੈਂ ਸੋਚ ਵੀ ਨਹੀਂ ਸਕਦੀ ਕਿ ਉਹਨਾਂ ਨੇ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਹੋਇਆ ਸੀਗਾ ਕਿ ਕੁੜੀਆਂ ਨੂੰ ਕੀ ਕੀ ਪਸੰਦ ਹੈ ਉਸ ਉਸ ਹਿਸਾਬ ਨਾਲ। ਔਰ ਇੱਕ ਆਂਟੀ ਮਿਲੇ ਸਾਨੂੰ, ਆਂਟੀ ਬਹੁਤ ਸੁਪਰ ਆਂਟੀ ਸੀਗੀ, ਇੰਨੀ ਐਨਰਜੀ ਸੀ। ਸੋ ਬਾਏ ਬਾਏ, ਅਸੀਂ ਮਿਲਦੇ ਹਾਂ ਨੈਕਸਟ ਵੀਡੀਓ।